ਮੇਰੇ ਸਿੱਧਾ ਕੈਮਰਾ ਨਾ ਇੱਕੋ ਹੀ ਸੀ। ਇਹਨਾਂ ਨੇ ਲਾਈਵ ਚਲਾਤਾ, ਉਹਦੇ ਚ ਰਿਕਾਰਡ ਹੀ ਨਹੀਂ ਹੋਈ। ਹਾਂਜੀ, ਟਾਈਮ ਸਾਹਿਬ ਜੀ, ਕੀ ਹਾਲ ਹੈ ਜੀ?
नाम है जी आपका?
ਦਲਜੀਤ ਸਿੰਘ ਸਰ।
दलजीत जी, कहाँ पर काम करते हो आप?
ਮੈਂ ਇੱਥੇ ਵੇਰਕਾ ਮਿਲਕ ਪਲਾਂਟ ਹੈ।
अच्छा, क्या हुआ हादसा यहाँ पर?
ਇਹ ਕੱਲ ਵਿਸ਼ਵਕਰਮਾ ਡੇ ਸੀਗਾ ਜੀ, ਵਿਸ਼ਵਕਰਮਾ ਡੇ ਮਨਾਇਆ ਕੱਲ ਤੇ ਕਰਨਾਲ ਜੀ ਵੀ ਕੱਲ ਡਿਊਟੀ ਆਈ ਸੀ, ਜਿਹਨਾਂ ਦੀ ਡੈਥ ਹੋਈ ਆ। ਤੇ ਫਿਰ ਇਹਨਾਂ ਨੂੰ ਰਾਤ ਨੂੰ ਐਮਰਜੈਂਸੀ ਜਦੋਂ ਇਹ ਚਾਲੂ ਕਰਨਾ ਸੀਗਾ, ਉਦੋਂ ਬੁਲਾਇਆ ਗਿਆ ਜੀ।
अच्छा, क्या हादसा क्या हुआ?
ਹਾਦਸਾ ਫਿਰ ਬੋਇਲਰ ਫਟਿਆ ਜੀ ਇਹਦਾ, ਜੋ ਚਾਲੂ ਕਰਿਆ ਨਵਾਂ।
ਅੱਛਾ, ਜਦੋਂ ਧਮਾਕਾ ਹੋਇਆ ਇੱਕਦਮ ਹੱਥਾਂ ਪੈਰਾਂ ਦੀ ਪੈ ਗਈ?
ਬਹੁਤ ਬਹੁਤ ਜ਼ਿਆਦਾ ਜੀ, ਇਹ ਤਾਂ ਕਿਸੇ ਨੂੰ ਇਹ ਨਹੀਂ ਪਤਾ ਲੱਗਿਆ ਕਿਹੜੀ ਕਿੱਧਰ ਨੂੰ ਜਾਂਦਾ, ਕਿਹੜਾ ਕਿੱਧਰ ਨੂੰ ਜਾਂਦਾ, ਸਾਰੇ ਅਫਸਰ ਰਾਤ ਦੇ।
कितने लोग थे और क्या वो
ਇਹ ਉਸ ਬੰਦੇ ਪੰਜ ਛੇ ਬੰਦੇ ਇੱਥੇ ਮੌਜੂਦ ਸੀਗੇ ਜੀ, ਇੱਕ ਦੀ ਡੈਥ ਹੋ ਗਈ ਤੇ ਬਾਕੀ ਚਾਰ ਪੰਜ ਆਪਣੇ ਜ਼ਖਮੀ।
तो अभी अभी क्या स्थिति क्या है?
ਹੁਣ ਤਾਂ ਬਸ ਆਹੀ ਹੈ ਜੀ, ਨਾਰਮਲ ਆ ਕੰਮ, ਦੇਖੋ ਵੀ ਕੀ ਕਾਰਵਾਈ ਹੁੰਦੀ ਹੈ।
अच्छा, बॉयलर फटा है?
ਹਾਂਜੀ, ਬੋਇਲਰ ਫਟਾ ਜੀ।
ਇਹ ਕਾਹਦਾ ਬੋਇਲਰ ਕਾਹਦਾ ਹੈ?
ये
ਇਹ ਗੈਸ ਵੀ ਇਹ ਚ ਚੱਲਦੀ ਹੈ ਜੀ, ਇਹ ਚ ਕਾਲੇ ਤੇਲ ਨਾਲ ਵੀ ਚਲਾਇਆ ਜਾਂਦਾ, ਦੋਨੇ ਕੁਛ ਹੀ।
ਕਿੰਨਾ ਕੁ ਵੱਡਾ ਧਮਾਕਾ ਸੀ?
ਧਮਾਕਾ ਬਹੁਤ ਤਕੜਾ ਹੋਇਆ ਜੀ, ਦੇਖੋ ਟਾਇਰ ਫਟ ਜਾਂਦਾ ਕਿੰਨਾ ਕੁ ਕਿੰਨਾ ਇਹ ਚਲਾਇਆ ਜੀ, ਹੋਇਆ ਕੁਛ ਨਹੀਂ ਸੀ, ਪ੍ਰੋਬਲਮ ਕੋਈ ਨਹੀਂ ਸੀ, ਪਰ ਨਇਆ ਇਹਨਾਂ ਨੇ ਰਿਪੇਅਰ ਕਰਕੇ ਰੱਖਿਆ ਜੀ, ਪਰ ਕੱਲ ਚਾਲੂ ਕਰਨਾ ਸੀ ਇਹਨਾਂ ਨੂੰ ਕੋਈ।
अच्छा, हुआ क्या था इसमें? नया था? लगता कहीं ना कहीं अनगहली है जैसी।
ਨਹੀਂ, ਅਣਗਹਿਲੀ ਤਾਂ ਕੋਈ ਨਹੀਂ।
नहीं, आप रिपेयर करके रखा था?
ਦੇਖੋ, ਮਕੈਨਿਕ ਬੰਦੇ ਸੀ। ਨਹੀਂ, ਰਿਪੇਅਰ ਕਰਕੇ ਰੱਖਿਆ, ਫਿਰ ਚਲਾਇਆ ਵੀ।
ਅੱਛਾ, ਕਿੰਨੇ ਬੰਦਿਆਂ ਦੀ ਮੌਤ ਹੋਈ, ਕਿੰਨੇ ਜ਼ਖਮੀ ਕਿੰਨੇ ਨੇ?
ਇੱਕੋ ਹੀ, ਇੱਕ ਦੀ ਮੌਤ। ਇੱਕ ਤਿੰਨ ਚਾਰ ਬੰਦੇ ਜ਼ਖਮੀ, ਚਾਰ ਕੁ, ਹਾਂਜੀ।
ਅੱਛਾ, ਜਿਹਨਾਂ ਦੀ ਮੌਤ ਹੋਈ ਉਹਨਾਂ ਦਾ ਪਰਿਵਾਰ ਵੀ ਇੱਥੇ ਕੰਮ ਕਰਦਾ?
ਬਿਲਕੁਲ ਜੀ, ਉਹਨਾਂ ਦੀ ਮੈਡਮ ਵੀ ਅੰਦਰ ਹੀ ਆ।
अच्छा, वो यहाँ पर क्या ऐसे किस पोजीशन पर थे?
ਜਿਹੜਾ ਬੰਦਾ ਜਿਹਦੀ ਡੈਥ ਹੋਈ ਆ, ਉਹ ਬੰਦਾ ਮੇਨ ਆਪਰੇਟਰ ਸੀਗਾ ਜੀ, ਮੇਨ ਆਪਰੇਟਰ ਸੀ, ਬਹੁਤ ਬੰਦਾ ਦਿਮਾਗ ਵਾਲਾ ਜੀ, ਬਹੁਤ ਸਿਆਣਾ ਸੀ।
ਕਿੰਨੇ ਕੰਮ ਕਰਦੇ ਸੀ ਪਰਿਵਾਰਿਕ ਮੈਂਬਰ ਉਹਨਾਂ ਦੇ?
ਉਹਨਾਂ ਦੋ ਹੀ ਸੀ ਜੀ, ਮੀਆਂ ਬੀਬੀ। ਹਾਂ, ਪਹਿਲਾਂ ਉਹਨਾਂ ਦੇ ਡੈਡੀ ਸੀ, ਡੈਡੀ ਦੀ ਡੈਥ।
ਕਿੰਨੀ ਕੁ ਉਮਰ ਆ ਉਹਨਾਂ ਦੀ?
ਉਹਨਾਂ ਦੀ ਹੋ ਗਈ 40 ਕਿਤੇ ਕਰੀਬ, 40 45।
ਜਗਪਾਲ ਸਿੰਘ ਹੈ ਜੀ।
ਕਿਰਪਾਲ ਜੀ, ਕਿਹੜੀ ਜਗ੍ਹਾ ਤੇ ਹਾਦਸਾ ਵਾਪਰਿਆ ਹੈ?
ਇਹ ਜੀ ਆਪਣੇ ਏਅਰ ਹੀਟਰ ਕਹਿੰਦੇ ਆ ਜੀ ਇਹਨਾਂ ਨੂੰ, ਏਅਰ ਹੀਟਰ।
ਕਿਹੜੀ ਜਗ੍ਹਾ ਤੇ ਹਾਦਸਾ ਵਾਪਰਿਆ ਹੈ?
ਨਹੀਂ, ਇਹ ਹਾਦਸਾ ਵੇਰਕਾ ਮਿਲਕ ਪਲਾਂਟ ਲੁਧਿਆਣਾ ਜੀ, ਏਅਰ ਹੀਟਰ ਆ ਜੀ, ਗਰਮ ਹਵਾ ਦਿੰਦੇ ਆ ਆਪਾਂ, ਪਾਊਡਰ ਬਣਾਉਂਦੇ ਆ ਸੁੱਕਾ, ਉੱਥੇ ਵਾਪਰਿਆ ਜੀ।
ਅੱਛਾ, ਕਿੰਨੇ ਬੰਦਿਆਂ ਦੀ ਮੌਤ ਹੋਈ, ਕਿੰਨੇ?
ਇੱਕ ਦੀ ਡੈਥ ਹੋਈ ਆ ਜੀ, ਕਨਾਲ ਜੈਨ ਦੀ ਡੈਥ ਹੋਈ ਆ, ਪੰਜ ਜ਼ਖਮੀ ਆ ਜੀ ਉਹ।
ਅੱਛਾ, ਕਿਹਾ ਜਾ ਰਿਹਾ ਕਿ ਉਹ ਛੁੱਟੀ ਤੇ ਸੀਗਾ ਤੇ ਉਹਨੂੰ
ਨਹੀਂ, ਛੁੱਟੀ ਤੇ ਤਾਂ ਸਾਹਿਬ ਗੱਲ ਇਹ ਆ ਵੀ ਹੁਣ ਸਾਨੂੰ ਵੀ ਰਾਤ ਨੂੰ 12 ਵਜੇ ਬੁਲਾ ਲੈਂਦੇ ਆ, ਮੇਰੀ ਮਕੈਨੀਕਲ ਲਾਈਨ ਆ, 12 ਵਜੇ ਵੀ ਬੁਲਾ ਲਿਆ, 1 ਵਜੇ ਵੀ ਬੁਲਾ ਲਿਆ, ਉਹਦਾ ਆਉਣਾ ਹੀ ਪੈਣਾ ਜੀ।
ਕਿੰਨੇ ਕੁ ਵਜੇ ਹੋਇਆ?
ਇਹ 10:30 ਦੀ ਗੱਲ ਆ ਜੀ, 10 ਵਜੇ ਫੋਨ ਗਿਆ, ਹੈਬੋਵਾਲ ਰਹਿੰਦਾ ਸੀਗਾ ਜੀ, 10:30 ਆ ਗਿਆ ਜੀ ਉਹ।
ਲੱਗਦਾ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ, ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਛੁੱਟੀ ਵਾਲੇ ਦਿਨ ਬੁਲਾਇਆ ਗਿਆ।
ਉਹ ਨਹੀਂ ਨਹੀਂ, ਉਹ ਬੇਬੁਨਿਆਦ ਆ ਜੀ। ਡਿਊਟੀ ਹੁਣ ਤੁਸੀਂ ਕਿਤੇ ਸਰਕਾਰੀ ਨੌਕਰੀ ਕਰਦੇ ਹੋ, ਤੁਹਾਨੂੰ 12 ਵਜੇ 1 ਵਜੇ ਬੁਲਾ ਲੈਣ ਤਾਂ ਜਾਣਾ ਹੀ ਪੈਣਾ ਜੀ ਤੁਹਾਨੂੰ, ਇਹ ਨਹੀਂ।
ਪੱਕਾ ਕਰਮਚਾਰੀ ਸੀ ਉਹ?
ਪੱਕਾ ਸੀ ਹਾਂ।
ਅੱਛਾ, ਹੁਣ ਟੀਮਾਂ ਜਾਂਚ ਪੜਤਾਲ ਦੇ ਲਈ ਕਰ ਰਹੀਆਂ ਨੇ, ਕਿਤੇ ਨਾ ਕਿਤੇ ਗਠਨ ਜਿਹੜਾ ਕੀਤਾ ਗਿਆ ਟੀਮਾਂ ਦਾ ਵੀ, ਇਹ ਕਿੱਦਾਂ ਹਾਦਸਾ ਵਾਪਰਿਆ ਹੈ?
ਨਹੀਂ, ਜੀਐਮ ਸਾਹਿਬ ਕਿਹੜਾ ਦੇ ਗਈ, ਬਾਕੀ ਮੀਟਿੰਗ ਬੈਠੂਗੀ।
ਅੱਛਾ, ਕੀ ਇਹਦੇ ਚ ਹੁੰਦਾ ਕੀ ਆ, ਮਤਲਬ ਚੈੱਕ ਜਿਹੜਾ ਟੈਕਨੀਕ?
ਇਹਦੇ ਚ ਗੈਸ ਤੇ ਚੱਲਦਾ ਹੀ, ਪਹਿਲਾਂ ਕਾਲਾ ਤੇਲ ਤੇ ਚੱਲਦੇ ਸੀ। ਏਅਰ ਹੀਟਰ ਕਹਿ ਦਿੰਦੇ ਆ, ਗਰਮ ਹਵਾ ਬਣਦੀ ਹੈ ਇਹ ਚ। ਗਰਮ ਹਵਾ ਆਪਾਂ ਪਾਊਡਰ ਨੂੰ, ਦੁੱਧ ਨੂੰ ਦਿੰਦੇ ਆ, ਡੈਕਸ ਘੁੰਮਦੀ ਆ 5600 ਚੱਕਰ ਮਿੰਟ ਦਾ ਡੈਕਸ ਦਾ। ਉਹ ਦੁੱਧ ਜਾਂਦਾ ਜਾਂ ਉਹਦੀ ਸਪਰੇਅ ਹੁੰਦੀ ਆ, ਇਧਰੋਂ ਗਰਮ ਹਵਾ ਪਾਊਡਰ ਬਣ ਕੇ ਡਿੱਗੀ ਜਾਂਦਾ ਇਹਦੇ ਥੱਲੇ।
ਅੱਛਾ, ਉਹਨੂੰ ਚੈੱਕ ਕਰ ਰਹੇ ਸੀ?
ਹਾਂ ਜੀ ਹਾਂ, ਦੁੱਧ ਵੱਧ ਗਿਆ ਹੋਣਾ ਜੀ ਦੀਵਾਲੀ ਕਰਕੇ। ਦੀਵਾਲੀ ਤੋਂ ਬਾਅਦ ਤਾਂ ਸਾਡੇ ਕੋਲ ਵੈਸੇ ਹੀ ਦੁੱਧ ਵੱਧ ਜਾਂਦਾ ਵਾ। ਉਹ ਪਾਊਡਰ ਪਲਾਂਟ ਚਲਾਉਣਾ ਸੀਗਾ, ਉਹਦੇ ਕਰਕੇ ਬੁਲਾਇਆ ਗਿਆ ਜੀ। ਬਾਕੀ ਜੋ ਪ੍ਰਮਾਤਮਾ ਨੂੰ ਹੋਣਾ, ਉਹ ਤਾਂ ਹੁਣ ਹਾਥੀ ਤੇ ਬੈਠੇ।
ਤਸਵੀਰਾਂ
ਤਸਵੀਰਾਂ ਬਾਈ ਬਾਈ ਬਾਈ। ਇੱਕ ਵਾਰੀ ਤੁਹਾਨੂੰ ਦਿਖਾਊਂਗਾ, ਇਹ ਮਿਲਕ ਦਾ ਬੋਇਲਰ ਆ ਜਿਹੜਾ ਦੇਰ ਰਾਤ ਦੱਸਿਆ ਜਾ ਰਿਹਾ ਕਿ ਫਟ ਗਿਆ।